ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਜੋ ਮੌਸਮ ਨੂੰ ਲੈ ਕੇ, ਵੱਧਦੇ ਤਾਪਮਾਨ ਨੂੰ ਲੈ ਕੇ ਰੈੱਡ ਅਲਰਟ ਜਾਰੀ ਹੈ। ਰੈੱਡ ਅਲਰਟ ਦੇ ਨਾਲ ਨਾਲ ਜੋ ਆਉਣ ਵਾਲੇ ਦਿਨਾਂ 'ਚ ਮੌਸਮ ਹੋਰ ਵੀ ਵਿਗੜਨ ਦੀ ਸੰਭਾਵਨਾ ਹੈ, ਜੋ ਭਵਿੱਖਬਾਣੀ ਹੈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਸੋ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ 'ਚ ਮੌਸਮ ਜੋ ਤਾਪਮਾਨ ਹੈ ਹੋਰ ਵੀ ਵੱਧਦਾ ਹੋਇਆ ਜੋ ਨਜ਼ਰ ਆਵੇਗਾ, ਕਿਉਂਕਿ ਮੌਸਮ ਨੇ ਪਹਿਲਾਂ ਹੀ ਜੋ ਰਿਕਾਰਡ ਨੇ ਮਈ ਦੇ ਮਹੀਨੇ 'ਚ ਤੋੜ ਦਿੱਤੇ ਨੇ, ਤਾਪਮਾਨ ਇੰਨਾ ਵੱਧ ਹੈ। ਜੇ ਗੱਲ ਕਰੀਏ ਤੇਜ਼ ਹਵਾਵਾਂ ਦੀ, ਲੂ ਭਰੀਆਂ ਗਰਮ ਹਵਾਵਾਂ ਵੀ ਚੱਲ ਰਹੀਆਂ ਨੇ, ਜਿਸ ਨੂੰ ਲੈ ਕੇ ਹੈਲਥ ਵਿਭਾਗ ਦੇ ਵੱਲੋਂ ਵੀ, ਸਿਹਤ ਵਿਭਾਗ ਦੇ ਵੱਲੋਂ ਵੀ ਐਡਵਾਈਜ਼ਰੀ ਹੈ ਜੋ ਜਾਰੀ ਕੀਤੀ ਗਈ ਹੈ। ਇਸ ਦੇ ਨਾਲ ਹੀ ਹੁਣ ਗਰਮੀ ਤੋਂ ਰਾਹਤ ਦੇਣ ਦੇ ਲਈ ਇੱਕ ਜੋ ਖੁਸ਼ਖਬਰੀ ਕਹਿ ਸਕਦੇ ਹਾਂ, ਕਿਉਂਕਿ ਪੰਜਾਬ 'ਚ ਮੌਸਮ ਤਾਪਮਾਨ ਇੰਨਾ ਜ਼ਿਆਦਾ ਬਣਿਆ ਹੋਇਆ ਹੈ ਕਿ ਲੋਕਾਂ ਦੇ ਨਾਲ ਨਾਲ, ਮਨੁੱਖ ਦੇ ਨਾਲ ਨਾਲ ਜੀਵ ਜੰਤੂ ਵੀ ਇਸ ਵੱਧਦੀ ਗਰਮੀ ਤੋਂ ਪਰੇਸ਼ਾਨ ਹੋ ਗਏ ਨੇ। ਸੋ ਹੁਣ ਇਸ ਗਰਮੀ ਤੋਂ ਨਿਜਾਤ ਪਾਉਣ ਦੇ ਲਈ ਇੱਕ ਖੁਸ਼ਖਬਰੀ ਕਹਿ ਸਕਦੇ ਹਾਂ ਜੋ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਮੌਨਸੂਨ ਹੈ, ਭਾਰਤ ਦੇ ਵਿੱਚ ਮੌਨਸੂਨ ਨੇ ਦਸਤਕ ਹੈ ਜੋ ਜੋ ਕੁਝ ਹੀ ਦਿਨਾਂ ਵਿੱਚ ਦੇ ਦੇਣੀ ਹੈ। ਦੱਸਦੀ ਕਿ ਲਗਭਗ ਤੀਹ ਜਾਂ ਇਕੱਤੀ ਮਈ ਨੂੰ ਜੋ ਮੌਨਸੂਨ ਹੈ ਕੇਰਲਾ ਤੇ ਪਹੁੰਚ ਜਾਵੇਗਾ, ਜਿਸ ਦੇ ਨਾਲ ਜੋ ਭਾਰਤ ਦੇ ਵਿੱਚ ਵੱਧ ਰਹੇ ਤਾਪਮਾਨ ਤੋਂ ਲੋਕਾਂ ਨੂੰ ਰਾਹਤ ਹੈ ਮਿਲਣੀ ਸ਼ੁਰੂ ਹੋ ਜਾਵੇਗੀ। ਦੱਸਦੀ ਕਿ ਪੰਜਾਬ 'ਚ ਤਾਪਮਾਨ ਦੇ ਵਿੱਚ ਕਦੋਂ ਰਾਹਤ ਮਿਲੇਗੀ, ਮੌਨਸੂਨ ਪੰਜਾਬ 'ਚ ਕਦੋਂ ਆਵੇਗਾ? ਸੋ ਮੌਨਸੂਨ ਹੈ ਜੋ ਅਗਲੇ ਮਹੀਨੇ ਯਾਨੀ ਕਿ ਜੂਨ ਦੇ ਵਿੱਚ, ਜੋ ਪੱਚੀ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਪੰਜਾਬ ਦੇ ਵਿੱਚ ਮੌਨਸੂਨ ਪਹੁੰਚ ਜਾਵੇਗਾ। ਜੋ ਮੀਂਹ ਹੈ, ਮੀਂਹ ਦੇ ਨਾਲ ਲੋਕਾਂ ਨੂੰ ਰਾਹਤ ਜ਼ਰੂਰ ਮਿਲੇਗੀ। ਸੋ ਪਿਛਲੇ ਸਾਲ ਵੀ ਮੌਨਸੂਨ ਹੈ ਜੋ ਲਗਭਗ ਦਸ ਤੋਂ ਗਿਆਰਾਂ ਦਿਨ ਲੇਟ ਸੀ, ਜੋ ਕੇਰਲਾ ਦੇ ਵਿੱਚ ਲੇਟ ਪਹੁੰਚਿਆ ਸੀ। ਅੰਡਮਾਨ ਨਿਕੋਬਾਰ ਤੋਂ ਜੋ ਸਮੇਂ ਸਿਰ ਪਹੁੰਚ ਗਿਆ ਸੀ, ਪਰ ਉਸ ਤੋਂ ਬਾਅਦ ਥੋੜਾ ਲੇਟ ਪਹੁੰਚਿਆ ਸੀ। ਸੋ ਇਸ ਵਾਰ ਸਮੇਂ ਅਨੁਸਾਰ ਸਾਰਾ ਕੁਝ ਚੱਲਦਾ ਪਿਆ ਵਾ। ਸੋ ਸੋ ਦੇਖਣਾ ਹੋਵੇਗਾ ਕਿ ਇੱਕ ਜੁਲਾਈ ਤੱਕ ਜੋ ਆਮ ਤੌਰ ਤੇ ਜੋ ਮੌਨਸੂਨ ਹੈ ਭਾਰਤ ਦੇ ਵਿੱਚ ਦਸਤਕ ਦੇ ਦਿੰਦਾ ਵਾ, ਕੇਰਲਾ ਦੇ ਵਿੱਚ ਦਸਤਕ ਦੇ ਦਿੰਦਾ ਵਾ। ਸੋ ਇੱਕ ਜੁਲਾਈ ਤੱਕ ਜੇਕਰ ਜੋ ਮੌਨਸੂਨ ਹੈ ਭਾਰਤ ਦੇ ਵਿੱਚ ਕੇਰਲਾ ਦੇ ਵਿੱਚ ਆ ਜਾਂਦਾ ਵਾ, ਤਾਂ ਪੰਜਾਬ ਦੇ ਵਿੱਚ ਵੀ ਸੋ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਆ ਜਾਵੇਗਾ, ਜਿਸ ਦੇ ਨਾਲ ਮੌਸਮ ਹੈ ਜੋ ਮੌਸਮ ਤੋਂ ਜੋ ਵਧੇਰੀ ਧੁੱਪ, ਜੋ ਵੱਧਦੀ ਧੁੱਪ ਹੈ, ਲੂ ਜਿਹੜੀ ਚੱਲਦੀ ਪਈ ਹੈ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉਸ ਤੋਂ ਰਾਹਤ ਮਿਲੇਗੀ। ਜੀਵ ਜੰਤੂਆਂ ਨੂੰ ਵੀ ਜੋ ਗਰਮੀ ਤੋਂ ਜੋ ਤਕਲੀਫ 'ਚ ਨੇ, ਗਰਮੀ ਇੰਨੀ ਜ਼ਿਆਦਾ ਵਾ, ਤਾਪਮਾਨ ਹੈ ਜੋ ਛਿਆਲੀ ਡਿਗਰੀ ਤੋਂ ਉੱਪਰ ਚੱਲਦਾ ਪਿਆ ਵਾ। ਸੋ ਆਉਣ ਵਾਲੇ ਦਿਨਾਂ 'ਚ ਤਾਪਮਾਨ ਹੋਰ ਵੀ ਵਧਣ ਦੀ ਸੰਭਾਵਨਾ ਦੱਸੀ ਗਈ ਹੈ, ਭਵਿੱਖਬਾਣੀ ਹੈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਸੋ ਇਸ ਦੇ ਵਿੱਚ ਇੱਕ ਖੁਸ਼ਖਬਰੀ ਕਹਿ ਸਕਦੇ ਹਾਂ ਕਿ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ ਕਿ ਮੌਨਸੂਨ ਹੈ ਜੋ ਭਾਰਤ ਦੇ ਵਿੱਚ ਦਸਤਕ ਦੇ ਰਿਹਾ ਪਿਆ ਔਰ ਪੰਜਾਬ ਦੇ ਵਿੱਚ ਵੀ ਜਲਦੀ ਮੌਨਸੂਨ ਦਸਤਕ ਦੇਵੇਗਾ, ਜਿਸ ਦੇ ਨਾਲ ਜੋ ਮੌਸਮ ਹੈ ਮੌਸਮ ਤੋਂ ਸੁਹਾਵਣਾ ਬਣ ਜਾਵੇਗਾ, ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੇਗੀ। ਇਸ ਦੇ ਨਾਲ ਗੱਲ ਕਰੀਏ ਜੇ ਗਵਾਂਢੀ ਸੂਬਿਆਂ ਦੀ, ਤੇ ਗਵਾਂਢੀ ਸੂਬਿਆਂ 'ਚ ਵੀ ਇਹਨਾਂ ਹੀ ਦਿਨਾਂ ਦੇ ਵਿੱਚ ਮੌਨਸੂਨ ਹੈ ਜੋ ਦੇਖਣ ਨੂੰ ਮਿਲ ਜਾਵੇਗਾ। ਸੋ ਜੋ ਵੀਹ ਤੋਂ ਪੱਚੀ ਦਿਨਾਂ ਬਾਅਦ ਜੋ ਮੌਨਸੂਨ ਦੇ ਆਉਣ ਦੇ ਦਿਨ ਹੁੰਦੇ ਨੇ, ਜਿਸ ਤਰ੍ਹਾਂ ਕਿ ਕਹਿ ਸਕਦੇ ਹਾਂ ਕਿ ਜੇਕਰ ਮੌਨਸੂਨ ਜੋ ਇੱਕ ਜੂਨ ਨੂੰ ਕੇਰਲਾ ਦੇ ਵਿੱਚ ਪਹੁੰਚ ਜਾਵੇਗਾ ਤੇ ਉਸ ਤੋਂ ਬਾਅਦ ਜੋ ਮੌਨਸੂਨ ਹੈ ਜੋ ਪੱਚੀ ਦਿਨਾਂ ਤੋਂ ਬਾਅਦ ਪੰਜਾਬ ਦੇ ਨਾਰਥ ਦੇ ਉੱਤਰੀ ਉੱਤਰੀ ਭਾਰਤ ਦੇ ਵਿੱਚ ਦਸਤਕ ਦੇ ਦੇਵੇਗਾ। ਸੋ ਮੌਨਸੂਨ ਦੇ ਪੰਜਾਬ 'ਚ ਆਉਣ ਦੇ ਨਾਲ ਜੋ ਗਰਮੀ ਹੈ, ਗਰਮੀ ਤੋਂ ਰਾਹਤ ਜ਼ਰੂਰ ਮਿਲੇਗੀ। ਗਰਮੀ ਤੋਂ ਰਾਹਤ ਇਨਸਾਨਾਂ ਨੂੰ ਨਹੀਂ, ਪਸ਼ੂ ਪੰਛੀਆਂ ਨੂੰ, ਜਾਨਵਰਾਂ ਨੂੰ ਵੀ ਮਿਲੇਗੀ, ਕਿਉਂਕਿ ਤਾਪਮਾਨ ਬਹੁਤ ਜ਼ਿਆਦਾ ਵੱਧ ਰਿਹਾ ਪਿਆ। ਇਸ ਦੇ ਨਾਲ ਹੀ ਜੋ ਵੱਧਦੇ ਤਾਪਮਾਨ ਨੂੰ ਦੇਖ ਕੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ। ਸੋ ਅੱਜ ਤੋਂ ਪੰਜਾਬ ਦੇ ਸਾਰੇ ਹੀ ਸਕੂਲ ਬੰਦ ਨੇ। ਇਸ ਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਕਈ ਸਕੂਲਾਂ ਦੇ ਵਿੱਚ ਜਿੱਥੇ ਕਿ ਐਗਜ਼ਾਮ ਚੱਲਦੇ ਨੇ ਤੇ ਉਹਨਾਂ ਦੇ ਸਕੂਲ ਦੀ ਟਾਈਮਿੰਗ ਬਹੁਤ ਘੱਟ ਕਰ ਦਿੱਤੀ ਗਈ ਹੈ। ਸਵੇਰੇ ਸੱਤ ਵਜੇ ਤੋਂ ਲੈ ਕੇ ਨੌ, ਦਸ, ਗਿਆਰਾਂ ਜਾਂ ਬਾਰਾਂ ਵਜੇ ਤੱਕ ਵੱਖ-ਵੱਖ ਸਕੂਲਾਂ ਦੇ ਵਿੱਚ ਅਲੱਗ-ਅਲੱਗ ਟਾਈਮਿੰਗ ਹੈ, ਪਰ ਇਹ ਹੈ ਵੀ ਦੁਪਹਿਰ ਦੇ ਟਾਈਮ ਤੋਂ ਪਹਿਲਾਂ ਪਹਿਲਾਂ ਟਾਈਮਿੰਗ ਹੈ ਜੋ ਚੇਂਜ ਕਰ ਦਿੱਤੀ ਗਈ ਹੈ। ਸੋ ਮੌਨਸੂਨ ਦੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਮੌਨਸੂਨ ਜਲਦੀ ਹੀ ਜੋ ਪੰਜਾਬ ਦੇ ਵਿੱਚ ਦਸਤਕ ਦੇਵੇਗਾ ਔਰ ਗਰਮੀ ਤੋਂ ਰਾਹਤ ਦਿਵਾਏਗਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।